ਇਹ ਨੌਜਵਾਨ ਨੇ ਜਿਹੜਾ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ ਫਿਲਮ ਇੰਡਸਟਰੀ ਵਿੱਚ ਪੰਜਾਬੀ ਫਿਲਮਾਂ ਭਾਵੇਂ ਕਹ ਲੋ ਜਾਂ ਬਾਲੀਵੁੱਡ ਕਹ ਲੋ ਹਨ ਕੀ ਔਨਲਾਈਨ ਕੀ ਮੈਸੇਜ ਇਹਨਾਂ ਨੂੰ ਕੀ ਸੇ ਦੇਣਾ ਚਾਹੀਦਾ ਹੈ ਜਿਹੜੇ ਨੌਜਵਾਨ ਬਣਾਉਣਾ ਚਾਹਣੇ ਆ ਕੋਸ਼ਿਸ਼ ਕਰਿਆ ਕਰ ਆਪਣੇ ਆਪ ਦਾ ਅੱਛਾ ਪ੍ਰੋਫਾਈਲ ਬਣਾਓ ਅੱਛਾ ਇੱਧਰ ਦੇਖ ਅੱਛਾ ਇੱਧਰ ਦੇਖ ਤੁਹਾਡੇ ਵਾਲਾ ਕਿਹੜਾ ਇਹ ਬਾਕੀਆਂ ਨਾਲ ਵੜਦੀ ਨਹੀਂ ਜਿਹੜੇ ਨੌਜਵਾਨ ਬਣਾਉਣਾ ਚਾਹਣੇ ਨੇ ਆਪਣਾ ਕੈਰੀਅਰ ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ ਜੀ अच्छे लोगों मुलाकात कर इंटरनेट पर मैं देखता कई बार बहुत बंदे बहुत भंडी करते हैं या तो असफल हो जाते हैं शायद करते हैं या फिर उन्होंने हरकत इस कदर होनी है कि वो आउट हो हैं नहीं तो किसी भी किते जो अच्छा काम जानते हो या करते हो या तुम ईमानदार हो तो थो मिलना है जे थोड़ा कम रिपीट नहीं हो रहा अच्छे होने के बावजूद तो अपने आप का भी मुलांक करो ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁਣ ਹੈ ਨਾ ਉਹਨਾਂ ਨੂੰ ਬਹੁਤਾ ਚੱਲ ਕੰਮ ਨਹੀਂ ਕਰਦਾ ਸਮਝ ਗਏ ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲੈ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹਨੂੰ ਉੱਥੇ ਛੱਡ ਦਿਓ ਕਿਉਂਕਿ ਇਹਦਾ ਟਰੈਵਲ ਕਰਦੇ ਕਰਦੇ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ ਜੀ ਸੋ ਇਹ ਹੋ ਨਹੀਂ ਸਕਦਾ ਕਿ ਅچھے ਆਰਟਿਸਟ ਨੂੰ ਕੰਮ ਨਾ ਮਿਲੇ ਮੈਂ ਨਹੀਂ ਮੰਨਦਾ ਜੀ ਅਸੀਂ ਪਹਿਲਾਂ ਹਾਸ਼ਰ ਬਣਾਏ ਸੀ ਮੈਂ ਉਹਦੇ ਚ ਕਿੰਨੇ ਬੰਦੇ ਨੂੰ ਕੰਮ ਦੱਤਾ ਸਾਰੇ ਨਵੇਂ ਸੀ ਫਿਰ ਹਾਸ਼ਰ ਤੋਂ ਬਾਅਦ ਇੱਕ ਮਈ ਉਸ ਵਿੱਚ ਕੋਈ ਰਿਪੀਟ ਸੀ ਸਾਰੇ ਨਵੇਂ ਨਵੇਂ ਸੀ ਫਿਰ ਦੇਸੀ ਰੋਗ ਹੋ ਫਿਰ ਹਿੱਟਰ ਸਾਰਿਆਂ ਚ ਨਵੇਂ ਬਾਅਦ ਚ ਫਿਰ ਅਲੱਗ ਬੜ ਜਾਣਾ ਚੱਲ ਗਿਆ ਇਸ ਫਿਲਮ ਵਿੱਚ ਫਿਰ ਸਾਰੇ ਲੱਗ ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਜਤਾ ਹੈ ਆਪ ਦੇ ਆਪ ਨੂੰ ਸੱਚੀ ਸੂਚੀ ਉਹਦੇ ਚ ਢਾਲ ਲਓ ਔਰ ਹਾਰਡ ਵਰਕ ਕਰੋ ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ ਚਾਹੇ ਜਾਂ ਤੁਹਾਨੂੰ ਜਾਣਦਾ ਹੈ ਤਾਂ ਲੱਗਦਾ ਹੈ ਕਿ ਕਿਸੇ ਰੋਲ ਦੇ ਕਾਬਿਲ ਹੈ ਜਦੋਂ ਵੀ ਅਸੀਂ ਕੋਈ ਫਿਲਮ ਬਣਾਵਾਂਗੇ ਸਾਡੇ ਜ਼ਰੂਰ ਮਾਣ ਦੇ ਬੱਚੇ ਆਰਟਿਸਟਾਂ ਦੇ ਦਰਵਾਜ਼ੇ ਖੋਲ੍ਹਿਆ ਹੈ ੜਕਾ ਹੈ ਪਰ ਹਰ ਹਰ ਮਸ਼ਹੂਰ ਹੋਣਾ ਚਾਹਵੇ ਕੋਈ ਸ਼ਾਰਟਕਟ ਰਾਤੋਂ ਰਾਂਤੋਂ ਪਤਾ ਨਹੀਂ ਫਿਰ ਚਿੱਟਾ ਛੱਕ ਨੂੰ ਫਿਰ ਮਸ਼ਹੂਰ ਮਸ਼ਹੂਰ ਹੁਣ ਜੀ ਮੰਨ ਲਿਆ ਦੇਖੋ ਬੱਚੇ ਰਾਤ ਸਵੇਗ ਜਾ ਰਤ ਰਤ ਲੱਗ ਰਿਹਾ ਹਾਂਜੀ ਹਾਂ ਉਹ ਬਲਬੁਲਾ ਹੁੰਦਾ ਜੀ ਇਹ ਆ ਜਦੋਂ ਸਾਨੂੰ ਲੱਗਦਾ ਅਚਾਨਕ ਕਿਸੇ ਦਾ ਕੀਰ ਚੱਲ ਜਾਂਦਾ ਡੇਗਰੀ ਤੇ ਫਿਰ ਚੱਲ ਜਾਂਦਾ ਪੰਜ ਦਿਨ ਰਿਆਜ਼ ਕੋਈ ਜੋ ਕੁਝ ਕੋਈ ਚੀਜ਼ ਐ ਇਸ ਤਰ੍ਹਾਂ ਸੰਭ ਉਹ ਮੈਂ ਥੋੜਾ ਵੀ ਖਿਆਲ ਅੱਛਾ ਹੂੰ ਕਿ ਬਿਨਾਂ ਰਿਆਜ਼ ਤੋਂ ਬਿਨਾਂ ਮਿਹਨਤ ਤੋਂ ਕੋਈ ਵਧੀਲੀ ਹਿੱਦਤ ਉਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਜਿਹੜੀ ਥੋੜੀ ਜਿਹੀ ਵਾਲੈਂਟ ਹੁੰਦੀ ਹੈ ਜਿਹੜੀ ਜਿਹਦੇ ਚ ਜਦੋਂ ਹੋਸਟਾਂ ਦੀ ਲੈ ਕੇ ਜਾਂਦੀ ਹੈ ਚੈਲੰਜ ਹੁੰਦਾ ਜੀ ਮਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ ਫਿਰਦਲੀ ਸਬਰ ਤੇ ਸੰਜਮ ਬਹੁਤ ਜ਼ਰੂਰੀ ਬਿਲਕੁਲ ਔਰ ਕੋਸ਼ਿਸ਼ ਕਰੋ ਵੀ ਰਾਤੋ ਰਾਤ ਜਗਣਾ ਆਪਣੀ ਬੇਨਤੀ ਜਾਲੇਗਾ ਹਾਂ ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾ ਚ ਕਈ ਵਾਰੀ ਕਈ ਬੰਦੇ ਨੇ ਤੇ ਬਟੋਂ ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਠੀਕ ਹੈ ਜੀ ਠੀਕ ਹੈ